Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਨਜ਼ਰ ਆ ਰਹੀ ਹੈ। ਨਸ਼ਿਆਂ ਦੇ ਵੱਧ ਰਹੇ ਦਰਿਆ ਨੂੰ ਵੇਖਦਿਆਂ ਹੋਏ ਅੱਜ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਤੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਕਾਂਗਰਸ ਵੱਲੋ ਡੀ-ਐਸ-ਪੀ ਦਫ਼ਤਰ ਜੰਡਿਆਲਾ ਗੁਰੂ ਦੇ ਬਾਹਰ ਧਰਨਾ ਦਿੱਤਾ ਗਿਆ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਉੱਥੇ ਹੀ ਦੂਜੇ ਪਾਸੇ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਕਾਂਗਰਸ ਦੇ ਸਾਬਕਾ ਵਿਧਾਇਕ ਜੰਡਿਆਲਾ ਗੁਰੂ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਵਿਗੜੀ ਸਥਿਤੀ ਅਤੇ ਨਸ਼ਿਆਂ ਦੇ ਵੱਧ ਰਹੇ ਦਰਿਆ ਨੂੰ ਦੇਖਦੇ ਹੋਏ ਕੀ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਅੱਜ ਜਿਹੜੇ ਪੰਜਾਬ ਦੇ ਅੰਦਰ ਹਾਲਾਤ ਜਿਹੜੇ ਆ, ਉਹ ਬੜੇ ਚਿੰਤਾਜਨਕ ਹੋ ਰੱਖੇ ਆ। ਲਾਅ ਐਂਡ ਆਰਡਰ ਬੜਾ ਜਿਹੜਾ ਆ, ਉਹ ਬੁਰੇ ਹਾਲਾਤ ਦੇ ਵਿੱਚ ਹੈ। ਨਿੱਤ ਦਿਹਾੜੇ ਪੰਜਾਬ ਦੇ ਅੰਦਰ ਕਤਲੋਗਾਰਤ, ਚੋਰੀ, ਲੁੱਟ ਖੋਹ, ਡਕੈਤੀ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹ ਆਮ ਹੋਈਆਂ ਪਈਆਂ ਨੇ। ਇੱਕ ਦਿਨ ਖਾਲੀ ਐਸਾ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਇਸ ਪੰਜਾਬ ਦੀ ਧਰਤੀ ਤੇ ਨਹੀਂ ਨੱਚਿਆ ਜਾਂਦਾ ਔਰ ਲੋਕਾਂ ਦਾ ਜਿਹੜਾ ਜੀਣਾ ਹੈ, ਉਹ ਬੇਹਾਲ ਹੋ ਰੱਖਿਆ ਹੈ। ਔਰ ਅੱਜ ਸਾਰੇ ਪੰਜਾਬ ਦਾ ਆਵਾਮ ਜਿਹੜਾ ਹੈ, ਉਹ ਬੇਹਾਲ ਹੋ ਕੇ ਸੜਕਾਂ ਦੇ ਉੱਤੇ ਉਤਰਨ ਵਾਸਤੇ ਮਜਬੂਰ ਹੋਇਆ ਹੈ। ਔਰ ਇਸ ਅੰਨ੍ਹੀ ਬੋਲੀ ਤੇ ਗੂੰਗੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਹਲਕਾ ਜੰਡਿਆਲਾ ਦੇ ਅੰਦਰ ਵੀ ਜਿਹੜੇ ਹਾਲਾਤ ਬੇ- ਬੇਹੱਦ ਚਿੰਤਾਜਨਕ ਨੇ, ਉਹਨਾਂ ਨੂੰ ਲੈ ਕੇ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੇ ਜੰਡਿਆਲਾ ਗੁਰੂ ਵਿਖੇ ਪਹੁੰਚੇ ਨੇ ਔਰ ਅਸੀਂ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਆਪਣਾ ਜਿਹੜਾ ਉਹ ਪ੍ਰੋਟੈਸਟ ਕਰ ਰਹੇ ਹਾਂ ਔਰ ਆਪਣੀ ਆਵਾਜ਼ ਜਿਹੜੀ ਹੈ ਲੋਕਾਂ ਦੇ ਹੱਕ ਦੇ ਵਿੱਚ ਬੁਲੰਦ ਕਰਨ ਜਾ ਰਹੇ ਹਾਂ।
ਸਰ, ਨਸ਼ਾ ਤੇ ਅਕਾਲੀ ਸਰਕਾਰ ਤੋਂ ਤੁਰੇ- ਚੱਲਿਆ ਆ ਰਿਹਾ, ਕਾਂਗਰਸ ਟਾਈਮ ਤੇ ਵੀ ਹੈਗਾ ਸੀ, ਹੁਣ ਵੀ ਹੈਗਾ, ਇਹਨੂੰ ਕਿਸ ਤਰ੍ਹਾਂ ਵੇਖਦੇ?
ਇਹ ਤਮਾਮ ਚਾਹੇ ਲਾਅ ਐਂਡ ਆਰਡਰ ਹੈ, ਚਾਹੇ ਨਸ਼ਾ ਹੈ, ਚਾਹੇ ਹੋਰ ਕੋਈ ਅ, ਅ, ਮੁੱਦਾ ਜਿਹੜਾ ਮੇਨ, ਉਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਬੁਰੇ ਤਰੀਕੇ ਨਾਲ ਫੇਲ ਹੋਈ ਹੈ ਔਰ ਲੋਕ ਜਿਹੜੇ ਹੈ ਇਸ ਸਰਕਾਰ ਤੋਂ ਬੇਹੱਦ ਖੌਫ, ਅ, ਦੁਖੀ ਔਰ ਅ, ਬੇਹਾਲ ਜਿਹੜਾ ਉਹਨਾਂ ਦਾ ਹੋਇਆ ਪਿਆ ਇਸ ਸਰਕਾਰ ਦੇ ਅੰਦਰ ਔਰ ਲੋਕ ਚਾਹੁੰਦੇ ਆ ਕਿ ਇਸ ਸਰਕਾਰ ਤੋਂ ਸਾਨੂੰ ਜਲਦੀ ਜਿਹੜੀ ਨਿਜਾਤ ਮਿਲੇ। ਸਮੇਂ ਦੀ ਉਡੀਕ ਦੇ ਵਿੱਚ ਨੇ ਕਿ ਕਦੋਂ ਬੇਸਬਰੀ ਨਾਲ ਕਾਂਗਰਸ ਪਾਰਟੀ ਦੀ ਉਡੀਕ ਕਰ ਰਹੇ ਸਰਕਾਰ ਆਵੇ ਔਰ ਇਸ ਅ, ਤਮਾਮ ਹਾਲਾਤਾਂ ਨੂੰ ਕੰਟਰੋਲ ਦੇ ਵਿੱਚ ਕੀਤਾ ਜਾਵੇ।
ਸਰ, ਨਸ਼ੇ ਨੂੰ ਖਤਮ ਕਰਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਵੀ ਖਾਧੀ ਸੀ ਗੁਟਕਾ ਸਾਹਿਬ ਦੀ, ਉਹਨੂੰ ਕਿਸ ਤਰ੍ਹਾਂ ਵੇਖਦੇ?
ਜਿਹੜੇ ਜਿੱਥੋਂ ਤੱਕ ਉਹਨਾਂ ਦੇ ਕੈਪਟਨ ਅਮਰਿੰਦਰ ਸਿੰਘ ਦੇ ਗੱਲ ਸੀਗੀ, ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਉਸ ਦਾ ਨਤੀਜਾ ਵੀ ਭੁਗਤਣਾ ਪਿਆ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਜਿਸ ਮਕਸਦ ਵਾਸਤੇ ਮੁੱਖ ਮੰਤਰੀ ਬਣਾਇਆ ਸੀ, ਜਦੋਂ ਦੇਖਿਆ ਵੀ ਉਹ ਮਕਸਦ ਪੂਰਾ ਹੁੰਦਾ ਨਹੀਂ ਨਜ਼ਰ ਆ ਰਿਹਾ, ਉਹ ਆਪਣੇ ਉਸ ਕੀਤੇ ਹੋਏ ਵਾਅਦੇ ਦੇ ਮੁਤਾਬਕ ਖਾਧੀ ਸਹੁੰ ਮੁਤਾਬਕ ਪਿੱਛੇ ਹਟ ਰਹੇ ਨੇ, ਤੇ ਕੈਪਟਨ ਅਮਰਿੰਦਰ ਸਿੰਘ ਨੂੰ ਫਿਰ ਉਸ ਗੱਲ ਦਾ ਖਾਮਿਆਜ਼ਾ ਵੀ ਭੁਗਤਣਾ ਪਿਆ, ਆਪਣੀ ਗੱਦੀ ਵੀ ਗਵਾਉਣੀ ਪਈ।
ਸਰ, ਰਾਹੁਲ ਗਾਂਧੀ ਦੇ ਬਿਆਨ ਨੂੰ ਕਿਸ ਤਰ੍ਹਾਂ ਵੇਖਦੇ, ਜਿਹੜਾ ਅ, ਦੱਸ ਰਿਹਾ ਜੀ, ਜਿਹੜਾ ਅਮਰੀਕਾ ਵੀ ਦਿੱਤਾ ਗਿਆ?
ਦੇਖੋ, ਇਹ ਜਿਹੜਾ ਰਵਨੀਤ ਸਿੰਘ ਬਿੱਟੂ ਵੱਲੋਂ ਅ, ਰਾਹੁਲ ਜੀ ਦੇ ਬਾਰੇ ਬਿਆਨ ਕੀ ਅ, ਬਿਆਨਬਾਜ਼ੀ ਕੀਤੀ ਗਈ ਹੈ, ਮੈਂ ਇੰਨੀ ਗੱਲ ਕਹੂੰਗਾ ਵੀ ਉਹਨਾਂ ਨੂੰ ਇਸ ਬੇਤੁਕੀ ਬਿਆਨਬਾਜ਼ੀ ਤੋਂ ਅ, ਗੁਰੇਜ਼ ਕਰਨਾ ਚਾਹੀਦਾ। ਰਵਨੀਤ ਸਿੰਘ ਬਿੱਟੂ ਹੁਣ ਭਾਰਤ ਸਰਕਾਰ ਦੇ ਮੰਤਰੀ ਨੇ, ਉਹਨਾਂ ਨੂੰ ਬੜੀ ਸੋਚ ਸਮਝ ਦੇ ਨਾਲ ਆਪਣੇ ਮੂੰਹ ਦੇ ਵਿੱਚੋਂ ਸ਼ਬਦ ਕੱਢਣੇ ਚਾਹੀਦੇ ਨੇ। ਰਾਹੁਲ ਗਾਂਧੀ ਹੋਣਾਂ ਨੂੰ ਉਹ ਕਿਸੇ ਟਾਈਮ ਤੇ ਆਪਣਾ ਪੋਲੀਟੀਕਲ ਗੋਡਫਾਦਰ ਕਹਿੰਦੇ ਰਹੇ ਨੇ ਔਰ ਇਹ ਵੀ ਕਹਿੰਦੇ ਰਹੇ ਕਿ ਮੈਨੂੰ ਰਾਜਨੀਤੀ 'ਚ ਸਟੈਬਲਿਸ਼ ਕਰਨ ਵਾਲੇ ਰਾਹੁਲ ਗਾਂਧੀ ਔਰ ਮੇਰੇ ਸਿਰ ਤੇ ਦਸਤਾਰ ਜਦੋਂ ਸਜਾਈ ਤਾਂ ਮੈਨੂੰ ਉਸ ਕੰਮ ਵਾਸਤੇ, ਦਸਤਾਰ ਬੰਨ੍ਹਣ ਵਾਸਤੇ ਵੀ ਪ੍ਰੇਰਿਤ ਕੀਤਾ ਤੇ ਉਹ ਰਾਹੁਲ ਗਾਂਧੀ ਹੋਣਾਂ ਨੇ ਪ੍ਰੇਰਿਤ ਕੀਤਾ। ਅੱਜ ਓਪਰਚੁਨਿਸਟਿਕ ਅਪਰੋਚ ਨਾ ਅਪਣਾਉਣ ਬਿੱਟੂ ਜੀ ਔਰ ਆਪਣੀ ਅ, ਬਿਆਨਬਾਜ਼ੀ ਨੂੰ ਜਿਹੜੀ ਹੈ ਸੋਚ ਸਮਝ ਦੇ ਨਾਲ ਜਿਹੜੀ ਹੈ ਉਹ ਅ, ਕਰਨੀ ਚਾਹੀਦੀ ਹੈ। ਔਰ ਵੜਿੰਗ ਸਾਹਿਬ ਆ ਗਏ, ਮੈਂ ਉਹਨਾਂ ਦਾ ਸਵਾਗਤ ਕਰਨ ਵਾਸਤੇ।